ਮਜੀਠਾ ਹਲਕਾ ਦੇ ਵਿੱਚ ਨਕਲੀ ਸ਼ਰਾਬ ਪੀਣ ਦੇ ਨਾਲ ਕਈ ਜਾਨਾਂ ਚਲੀਆਂ ਗਈਆਂ। ਚਲੋ, ਜਿਹੋ ਜਿਹਾ ਮਨੁੱਖ ਕਰਮ ਕਰਦਾ, ਉਸੇ ਕਰਮ ਅਨੁਸਾਰ ਹੀ ਉਹ ਆਪਣਾ ਜੀਵਨ ਵੀ ਬਤੀਤ ਕਰਦਾ ਅਤੇ ਕਈ ਵਾਰੀ ਕਰਮ ਪੁੱਠਾ ਪੈ ਜਾਂਦਾ। ਹੁਣ ਇਹ ਸ਼ਰਾਬ ਪੀਣਾ ਕੋਈ ਚੰਗੇ ਕਰਮ ਨਹੀਂ ਹੈ, ਮਾੜਾ ਹੀ ਕਰਮ ਹੈ। ਜ਼ਹਿਰੀਲੀ ਸ਼ਰਾਬ ਪੀਤੀ। ਉਹਨਾਂ ਦੇ ਭੋਗ ਦੇ ਉੱਤੇ ਭਗਵੰਤ ਮਾਨ ਪਹੁੰਚਿਆ। ਦੇਖੋ ਤੁਸੀਂ ਫੋਟੋ ਦੇ ਵਿੱਚ ਮੱਥਾ ਟੇਕ ਰਿਹਾ। ਚਲੋ, ਮੰਤਰੀ ਨੇ, ਇਹਨਾਂ ਦਾ ਫਰਜ਼ ਬਣਦਾ ਜਾਣਾ, ਦੁੱਖ ਸੁੱਖ ਦੇ ਵੇਲੇ ਪਰਿਵਾਰਾਂ ਨੂੰ ਮਿਲਣਾ। ਪਰ ਇਸ ਫੋਟੋ ਦੇ ਵਿੱਚ ਤੁਸੀਂ ਦੇਖੋ ਕਿ ਉਹ ਦੋ ਜਿਹੜੇ ਸਾਹਮਣੇ ਘੜੰਮ ਚੌਧਰੀ ਖੜ੍ਹੇ ਆ ਨਾ ਸਰੋਪਾ ਲੈ ਕੇ, ਇਹਨਾਂ ਨੇ ਇੰਨਾ ਕੁ ਸਰੋਪੇ ਦੀ ਬੇਅਦਬੀ ਕੀਤੀ ਹੈ ਨਾ, ਅਜੇ ਉਹ ਮੱਥਾ ਵੀ ਨਹੀਂ ਟੇਕਣ ਡਿਆ ਅਤੇ ਉਹ ਸਾਹਮਣੇ ਸਰੋਪਾ ਲੈ ਕੇ ਖੜ੍ਹੇ ਨੇ। ਇਹਨਾਂ ਨੂੰ ਪਹਿਲੀ ਗੱਲ ਤਾਂ ਸਰੋਪੇ ਦੀ ਅਹਿਮੀਅਤ ਦਾ ਨਹੀਂ ਪਤਾ। ਸਾਹਿਬ ਕਹਿੰਦੇ ਨੇ, ਪਹਿਰ ਸਿਰ ਪਾਉ ਸੇਵਕ ਜਨ ਦੀਏ, ਕਿ ਇਹ ਪਰਮਾਤਮਾ ਵੱਲੋਂ ਮਿਲਿਆ ਹੋਇਆ ਬਖਸ਼ਿਸ਼ ਸਰੋਪਾ ਇਹ ਸੇਵਕ ਨੂੰ ਮਿਲਦਾ ਜਿਹੜਾ ਉਹਦੀ ਸੇਵਾ ਕਰਦਾ। ਮੰਤਰੀ ਸੰਤਰੀ ਇਹ ਤਾਂ ਦੇਸ਼ਾਂ ਨੂੰ ਲੁੱਟਦੇ ਨੇ ਜਿੱਥੋਂ ਦੇ ਵੀ ਨੇ, ਪਰ ਗਲਤੀ ਉਹਦੀ ਨਹੀਂ ਹੈ ਜਿਹਨੇ ਸਰੋਪਾ ਪਵਾਇਆ, ਗਲਤੀ ਉਹਨਾਂ ਦੀ ਜਿਹੜੇ ਸਰੋਪਾ ਦਿੰਦੇ ਆ। ਦੋ ਸਰੋਪੇ ਲੈ ਕੇ ਖੜ੍ਹੇ ਨੇ। ਮੈਨੂੰ ਸਮਝ ਨਹੀਂ ਆਉਂਦੀ ਕਿ ਇਹਨਾਂ ਨੇ ਮਰਿਆਦਾ ਨੂੰ ਪੁੱਠੇ ਟੰਗ ਕੇ ਨਾ ਇਹ ਇੱਕ ਵਾਹ ਵਾਹ ਲੈਣ ਵਾਸਤੇ ਇੱਕ ਚਮਚਾਗਿਰੀ ਦੇ ਆਧਾਰ ਦੇ ਉੱਤੇ ਸਰੋਪਾ ਲੈ ਕੇ ਖੜ੍ਹੇ ਨੇ। ਸੋ ਬੇਨਤੀ ਹੈ ਕਿ ਇਸ ਸਰੋਪੇ ਦੀ ਦੁਰਵਰਤੋਂ ਨਾ ਕਰਿਆ ਕਰੋ, ਨਾ ਬੇਅਦਬੀ ਕਰਿਆ ਕਰੋ। ਸੋ ਲਾਹਨਤ ਹੈ ਇਹੋ ਜਿਹੇ ਘੜੰਮ ਚੌਧਰੀਆਂ ਨੂੰ ਜਿਹੜੇ ਸਰੋਪਾ ਲੈ ਕੇ ਖੜ੍ਹੇ ਨੇ ਉਹਦੇ ਗਲ ਵਿੱਚ ਪਾਉਣ ਨੂੰ। ਇੰਨੇ ਕੁ ਉਤਾਵਲੇ ਹੋਏ ਪਏ ਨੇ ਕਿ ਉਹਨੂੰ ਮੱਥਾ ਵੀ ਨਹੀਂ ਟੇਕਣ ਦੇਣ ਡੇ। ਉਹ ਵਿਚਾਰਾ ਜੇ ਮੱਥਾ ਟੇਕਣ ਵੀ ਨਹੀਂ ਡਿਆ, ਜੇ ਹੱਥ ਜੋੜ ਕੇ ਬੈਠਾ ਹੀ ਹੈ, ਤੇ ਉਹ ਸਾਹਮਣੇ ਸਰੋਪੇ ਲੈ ਕੇ ਖੜ੍ਹੇ ਨੇ। ਸੋ ਬੇਨਤੀ ਹੈ ਕਿ ਸਰੋਪਾ ਜਿਹੜਾ ਹੈ ਇਹ ਉਹ ਪਰਮਾਤਮਾ ਵੱਲੋਂ ਇੱਕ ਪਹਿਰ ਸਿਰਪਾਉ ਸੇਵਕ ਜਨ ਦੀ, ਇੱਕ ਪੈਰ ਤੋਂ ਲੈ ਕੇ ਸਿਰ ਤੱਕ ਇੱਕ ਪਰਦਾ ਕੱਜਣ ਵਾਲਾ ਹੈ, ਪਰਮਾਤਮਾ ਪਰਦੇ ਕੱਜਦਾ ਹੈ। ਸੋ ਜ਼ਹਿਰੀਲੀ ਸ਼ਰਾਬ ਪੀਣ ਦੇ ਨਾਲ ਮੌਤਾਂ ਹੋ ਗਈਆਂ ਨੇ ਅਤੇ ਸਰੋਪੇ ਪਵਾ ਰਹੇ ਨੇ।